ਭਾਈ, ਆਪਣੇ ਆਪਣੇ ਸਟੈਂਡ ਚੁੱਕੇ ਜਰਾ।
ਸਾਹਮਣੇ, ਸਾਹਮਣੇ। ਸਾਹਮਣੇ ਸਰ, ਸਾਹਮਣੇ।
ਮਾਨਯੋਗ ਕਮਿਸ਼ਨਰ ਪੁਲਿਸ ਸ੍ਰੀ ਗੁਰਪ੍ਰੀਤ ਸਿੰਘ ਭੁੱਲਰ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜਾ ਹੁਣ ਸੀਜ਼ਨ ਜਿਹੜਾ ਚਾਈਨਾ ਡੋਰ ਦਾ ਚੱਲ ਰਿਹਾ ਹੈ, ਉਸ ਤੇ ਸਾਰੀ ਪੁਲਿਸ ਨੂੰ ਸਖਤ ਹਦਾਇਤਾਂ ਕੀਤੀਆਂ ਗਈਆਂ ਵੀ ਇਹ ਜਿਹੜੀ ਮਾਰੂ ਡੋਰ ਆ ਉਸ ਦੇ ਖਿਲਾਫ ਜਿਹੜੀ ਹੈ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਜਿਸ ਦੇ ਤਹਿਤ ਥਾਣਾ ਡੀਵੀ ਡਿਵੀਜ਼ਨ ਦੀ ਪੁਲਿਸ ਪਾਰਟੀ ਵੱਲੋਂ ਇੱਕ FIR number 84 1/12/24 ਦੀ ਦਰਜ ਕੀਤੀ ਗਈ ਹੈ, ਜਿਸ ਦੇ ਵਿੱਚ ਅਕਿਊਜ਼ਡ ਸਤੀਸ਼ ਕੁਮਾਰ ਸਨ of Ved Prakash ਜਿਹੜਾ ਵਾ ਇਹਨੂੰ ਅਰੈਸਟ ਕੀਤਾ ਗਿਆ, ਜਿਸ ਕੋਲੋਂ 13 ਗੱਟੂ ਜਿਹੜੇ ਚਾਈਨਾ ਡੋਰਾ ਬਰਾਮਦ ਕੀਤੇ ਗਏ ਨੇ, ਜਿਸ ਤੇ ਬਣਦਾ ਮੁਕੱਦਮਾ ਦਰਜ ਕਰਕੇ ਜਿਹੜੀ ਅਗਲੀ ਕਾਰਵਾਈ ਜਿਹੜੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਹੋਰ ਵੀ ਜਿਹੜਾ ਇਸ ਮਾਰੂ ਡੋਰ ਤੇ ਜਿਹੜਾ ਕਾਬੂ ਪਾਉਣ ਦੇ ਲਈ ਪੁਲਿਸ ਵੱਲੋਂ ਵੱਖ-ਵੱਖ ਪਾਰਟੀਆਂ ਬਣਾ ਕੇ ਇਹਨਾਂ ਦੇ ਰੇਡ ਕੀਤੇ ਜਾ ਰਹੇ ਤੇ ਆਉਣ ਵਾਲੇ ਇਸ ਸੀਜ਼ਨ ਦੇ ਵਿੱਚ ਜਿਹੜਾ ਪਤੰਗਬਾਜ਼ੀ ਦਾ ਜਾਂ ਦੂਸਰਾ ਸੀਜ਼ਨ ਆ, ਉਸ ਦੇ ਵਿੱਚ ਜਿਹੜਾ ਵਾ ਇਸ ਦੇ ਉੱਤੇ ਪੂਰੀ ਨੱਥ ਪਾਈ ਜਾਏਗੀ। ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਅਪੀਲ ਕਰਦੇ ਹਾਂ ਕਿ ਸਾਰੇ ਜਿਹੜੇ ਵੀ ਪਤੰਗਬਾਜ਼ੀ ਦਾ ਸ਼ੌਕੀਨ ਸ਼ੌਂਕ ਰੱਖਦੇ ਨੇ, ਉਹ ਕਿਰਪਾ ਕਰਕੇ ਇਸ ਚਾਈਨਾ ਡੋਰ ਦੇ ਜਿਹੜੇ ਮਾੜੇ ਜਿਹੜੇ ਇਹਨਾਂ ਦੇ ਨਤੀਜੇ ਨੇ, ਉਹਨਾਂ ਨੂੰ ਆਪਣੇ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਇਸ ਦੀ ਵਰਤੋਂ ਤੋਂ ਗਰੇਜ਼ ਕਰਨ।
ਸਰ, ਜਿਹੜਾ ਦੋਸ਼ੀ ਫੜਿਆ, ਦੁਕਾਨਦਾਰ ਆ ਕੋਈ ਕਿ ਜਾਂ ਵੈਸੇ
ਨਹੀਂ, ਇਹ ਵੇਚਣ ਵਾਲਾ ਜੀ, ਇਹਨੂੰ ਜਿਹੜਾ ਰਾਜੀਵ ਗਾਂਧੀ ਜਿਹੜਾ ਨਗਰ ਆ ਉੱਥੋਂ ਫੜਿਆ ਗਿਆ ਹੈ ਤੇ ਇਸ ਤੋਂ ਜਿਹੜਾ ਅੱਗੇ ਅਸੀਂ ਪੁੱਛਗਿੱਛ ਕਰ ਰਹੇ ਹਾਂ ਵੀ ਇਹ ਕਿੱਥੋਂ ਲੈ ਕੇ ਆਉਂਦਾ ਤੇ ਇਸ ਦੀ ਚੇਨ ਨੂੰ ਵੀ ਜਿਹੜਾ ਅਨਰਥ ਕਰਾਂਗੇ।
ਸਰ, ਜਿਹੜੇ ਗੱਟੂਆਂ ਨਾਲ
ਜਿੱਦਾਂ ਪਹਿਲਾਂ ਤੁਹਾਨੂੰ ਕਿਹਾ ਵੀ ਇਹ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਇਹ ਇੱਕ ਜਿਹੜੀ ਚਾਈਨਾ ਡੋਰ ਆ, ਇਸ ਦੇ ਨਾਲ ਜਿਹੜੀਆਂ ਪਸ਼ੂ ਪੰਛੀ ਤੇ ਪਲੱਸ ਜਿਹੜੀਆਂ ਹਿਊਮਨ ਕੈਜੂਅਲਟੀ ਜਾਂ ਹਿਊਮਨ ਜਿਹੜੀਆਂ ਇੰਜਰੀਜ਼ ਆ, ਉਹ ਵੀ ਕਾਫੀ ਹੋ ਰਹੀਆਂ ਨੇ ਤੇ ਕਿਰਪਾ ਕਰਕੇ ਇਸ ਤੋਂ ਜਿਹੜਾ ਵਾ ਆਪਣੇ ਬੱਚਿਆਂ ਨੂੰ ਸੁਚੇਤ ਵੀ ਕੀਤਾ ਜਾਵੇ ਤੇ ਗੁਰੇਜ਼ ਵੀ ਕੀਤਾ ਜਾਵੇ ਇਸ ਨੂੰ ਵਰਤੋਂ ਤੋਂ, ਤੇ ਜਿਹੜਾ ਕੋਈ ਇਸ ਦੀ ਵਰਤੋਂ ਕਰਦਾ ਹੈ ਜਾਂ ਇਸ ਦੀ ਸੇਲ ਕਰਦਾ ਹੈ, ਉਸ ਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਰ, ਜਿਹੜਾ ਦੋਸ਼ੀ ਫੜਿਆ, ਮੁਕੱਦਮਾ ਦਰਜ ਹੈਗਾ ਜੀ?
ਨਹੀਂ, ਅਜੇ ਫਿਲਹਾਲ ਉਸ ਦੀ ਜਿਹੜੀ ਹੈ ਸਾਡੇ ਵੱਲੋਂ ਪੁੱਛ ਪੜਤਾਲ ਕੀਤੀ ਜਾ ਰਹੀ ਹੈ, ਇਹਦਾ ਪੁਰਾਣਾ ਰਿਕਾਰਡ ਚੈੱਕ ਕਰ ਰਹੇ ਹਾਂ, ਜੇ ਹੋਏਗਾ ਤੇ ਉਸ ਦੇ ਮੁਤਾਬਕ ਵੀ ਇੱਥੇ ਜਿਹੜਾ ਪੁੱਛਗਿੱਛ ਕੀਤੀ ਜਾਵੇਗੀ।
ਸਰ, ਵੈਸੇ ਇਹਦਾ ਕੀ ਕੰਮ ਹੈਗਾ ਜੀ ਮੇਨ ਦਾ ਜੀ, ਇਸ ਤੋਂ ਇਲਾਵਾ, ਗੱਟੂਆਂ ਤੋਂ ਇਲਾਵਾ?
ਇਹ ਜਿਹੜਾ ਵਾ ਆਪਣਾ ਕਾਰੋਬਾਰੀ ਹੈ ਜੀ, ਇਹ ਕਾਰੋਬਾਰ ਆਪਣਾ ਕਰਦਾ ਹੈ ਤੇ ਕਾਰੋਬਾਰ ਦੇ ਨਾਲ ਨਾਲ ਜਿਹੜਾ ਇਹ ਇਲੀਗਲ ਸੇਲ ਜਿਹੜਾ ਵਾ ਗੱਟੂਆਂ ਦੀ, ਉਹ ਵੀ ਕਰ ਰਿਹਾ ਹੈ।